ਅਜੋਕੇ ਮਹਿੰਗਾਈ ਦੇ ਦੌਰ ਵਿੱਚ ਜਿੱਥੇ ਆਮ ਲੋਕਾਂ ਦਾ ਜਿਉਣਾ ਦੁੱਭਰ ਹੋਇਆ ਪਿਆ ਹੈ, ਉੱਥੇ ਅੰਤਰਰਾਸ਼ਟਰੀ ਵਿਦਿਆਰਥੀ ਭਾਈਚਾਰਾ ਇਸ ਸਮੇਂ ਭਾਰੀ ਆਰਥਿਕ ਮੰਦਹਾਲੀ ਦਾ ਸਾਹਮਣਾ ਕਰ ਰਿਹਾ ਹੈ। ਉਹਨਾਂ ਮੁਤਾਬਿਕ ਕੰਮ ਕਰਨ ਲਈ ਸੀਮਤ ਘੰਟਿਆਂ ਦੀ ਮਨਜ਼ੂਰੀ ਉਹਨਾਂ ਲਈ ਚੁਣੌਤੀ ਬਣੀ ਹੋਈ ਹੈ। ਕੀ ਸੀਮਤ ਘੰਟੇ ਨੌਕਰੀ ਲੱਭਣ ਵਿੱਚ ਵਾਕਿਆ ਹੀ ਅੜਿੱਕਾ ਬਣੇ ਹੋਏ ਹਨ? ਇਸ ਸਵਾਲ ਦੇ ਜਵਾਬ ਲਈ ਅਸੀਂ ਅੰਤਰਰਾਸ਼ਟਰੀ ਵਿਦਿਆਰਥੀਆਂ ਤੱਕ ਪਹੁੰਚ ਕੀਤੀ। ਉਹਨਾਂ ਇਸ ਮਾਮਲੇ ਤੇ ਆਪਣੇ ਤਜਰਬੇ ਸਾਂਝੇ ਕੀਤੇ।
ਮੈਂ ਅੱਜ ਤੱਕ ਫਾਈਵ ਹੰਡਰਡ ਜੌਬਸ ਅਪਲਾਈ ਕਰ ਚੁੱਕੀ ਹਾਂ ਅਤੇ ਮੈਨੂੰ ਅੱਜ ਤੱਕ ਮਤਲਬ ਕੋਈ ਓਪਰਚੁਨਿਟੀ ਮਿਲੀ ਨਹੀਂ, ਕਿਉਂਕਿ ਮੋਸਟ ਆਫ the ਜੌਬਸ ਉਹ ਫੁੱਲ ਟਾਈਮ ਅਵੇਲੇਬਿਲਟੀ ਮੰਗਦੇ ਆ।
तो मुझे ऐसा फील होता है कि क्योंकि वो फुल टाइम अभी अवेलेबिलिटी नहीं है, फुल टाइम स्टूडेंट काम नहीं कर पाता, तो उस वजह से उनको लगता है कि नहीं रखना। तो ये एक बड़ी प्रॉब्लम है इस टाइम।
ਕਿਉਂਕਿ ਮੈਨੂੰ ਆਪ ਨੂੰ ਹੀ ਅੱਠ ਮੰਥ ਹੋ ਗਏ ਅਤੇ ਮੈਂ ਬਹੁਤ ਔਖਾ ਸਰਵਾਈਵ ਕੀਤਾ। ਬਹੁਤ ਸਾਰੇ ਏਜੰਸੀ ਵਿਜ਼ਿਟ ਕੀਤੀਆਂ, ਉਹ ਪੁੱਛਣਗੇ ਤੁਸੀਂ ਸਟੂਡੈਂਟ ਹੋ? ਜੇ ਅਸੀਂ ਕਹਾਂਗੇ ਯੈਸ, ਫਿਰ ਉਹ ਕਹਿਣਗੇ ਨੋ ਵੈਕੈਂਸੀ।
ਲਾਈਕ ਮੈਂ ਲਾਸਟ ਸੈਪਟੈਂਬਰ ਆਈ ਸੀ ਇੱਥੇ ਅਤੇ ਉਦੋਂ ਦੀ ਮੈਂ ਬਹੁਤ ਸਾਰੀਆਂ ਲਾਈਕ ਔਨਲਾਈਨ ਅਪਲਾਈ ਕਰ ਰਹੀ ਹਾਂ ਜੋਬਸ ਇੰਡੀਡਸ ਦੇ ਉੱਤੇ, ਲਿੰਕਡਇਨਸ ਦੇ ਉੱਤੇ, ਬਟ ਮੈਨੂੰ ਅਜੇ ਤੱਕ ਕੋਈ ਵੀ ਰਿਸਪੋਂਸ ਨਹੀਂ ਆਇਆ, because major issue ਇਹ ਹੈ ਕਿ ਉਹ ਫੁੱਲ ਟਾਈਮ ਭਾਲਦੇ ਨੇ, ਬਟ ਪਾਰਟ ਟਾਈਮ ਹੋਣ ਕਰਕੇ ਸਟੂਡੈਂਟਸ ਨੂੰ ਨਹੀਂ ਰੱਖ ਰਹੇ ਹੈਗੇ। ਸੋ ਮੈਨੂੰ ਲੱਗਦਾ ਕਿ ਜੇ ਗਵਰਨਮੈਂਟ ਫੁੱਲ ਟਾਈਮ ਅਵੇਲੇਬਲ ਕਰੇਗੀ ਸਟੂਡੈਂਟਸ ਦੇ ਲਈ, ਤਾਂ ਬਹੁ ਚਾਂਸਿਸ ਜ਼ਿਆਦਾ ਨੇ ਕਿ ਸਟੂਡੈਂਟਸ ਨੂੰ ਜੋਬਸ ਮਿਲ ਸਕਣ ਅਤੇ ਇਸ ਨਾਲ ਉਹ ਆਪਣੀ ਸਟੂ ਫੀਸਿਸ ਨੇ ਜਿਹੜੀਆਂ, ਉਹਨਾਂ ਨੂੰ ਵੀ ਮੈਨੇਜ ਕਰ ਸਕਦੇ ਆ।
ਕੋਵਿਡ ਮਹਾਮਾਰੀ ਤੋਂ ਪਹਿਲਾਂ ਵਿਦਿਆਰਥੀਆਂ ਲਈ ਵੀਹ ਘੰਟੇ ਪ੍ਰਤੀ ਹਫ਼ਤਾ ਕੰਮ ਕਰਨ ਦੀ ਆਗਿਆ ਸੀ। ਮਹਾਮਾਰੀ ਦੌਰਾਨ ਸਰਕਾਰ ਵੱਲੋਂ ਲੇਬਰ ਸ਼ਾਰਟੇਜ ਦਾ ਹਵਾਲਾ ਦਿੰਦਿਆਂ ਇੱਕ ਆਰਜ਼ੀ ਨੀਤੀ ਤਹਿਤ ਵਿਦਿਆਰਥੀਆਂ ਨੂੰ ਫੁੱਲ ਟਾਈਮ ਕੰਮ ਕਰਨ ਦੀ ਆਗਿਆ ਦਿੱਤੀ ਗਈ ਸੀ, ਜਿਸ ਨੂੰ ਇਸ ਸਾਲ ਅਪ੍ਰੈਲ ਵਿੱਚ ਪੜ੍ਹਾਈ ਕਰਨ ਦਾ ਹਵਾਲਾ ਦੇ ਕੇ ਮੁੜ ਵੀਹ ਘੰਟੇ ਪ੍ਰਤੀ ਹਫ਼ਤਾ ਕਰ ਦਿੱਤਾ ਗਿਆ। ਹੁਣ ਆਉਂਦੇ ਫਾਲ ਸੈਸ਼ਨ ਤੋਂ ਇਸ ਨੂੰ ਚੌਵੀ ਘੰਟੇ ਪ੍ਰਤੀ ਹਫ਼ਤਾ ਕੀਤਾ ਜਾ ਰਿਹਾ ਹੈ। ਵਿਦਿਆਰਥੀਆਂ ਦੇ ਹੱਕਾਂ ਲਈ ਕੰਮ ਕਰਦੀ ਜਥੇਬੰਦੀ ਨੌਜਵਾਨ ਸਪੋਰਟ ਨੈੱਟਵਰਕ ਵੱਲੋਂ ਇਸ ਨੀਤੀ ਨੂੰ ਵਿਦਿਆਰਥੀਆਂ ਦਾ ਸ਼ੋਸ਼ਣ ਦੱਸਿਆ ਗਿਆ ਹੈ।
ਦੋਗਲਾ ਚਿਹਰਾ ਤੁਸੀਂ ਇਹਨੂੰ ਕਹਿ ਸਕਦੇ ਆ, ਇਹ ਦੋਗਲੀ ਨੀਤੀ ਹੈ ਕਿ ਜਦੋਂ ਤਾਂ ਤੁਹਾਨੂੰ ਲੋੜ ਹੈਗੀ ਹੈ, ਕੈਨੇਡੀਅਨ ਇਕੋਨਮੀ ਨੂੰ ਲੋੜ ਹੈਗੀ ਹੈ ਸਟੂਡੈਂਟਸ ਦੀ, ਉਸ ਵੇਲੇ ਤਾਂ ਤੁਸੀਂ ਇਹਨਾਂ ਨੂੰ ਵਰਤ ਲੈਂਦੇ ਹੋ, ਤਾਂ ਉਸ ਵੇਲੇ ਇਹਨਾਂ ਦੀ ਪੜ੍ਹਾਈ ਨਹੀਂ ਖਰਾਬ ਹੁੰਦੀ। ਈਵਨ ਕਿ ਸਟੂਡੈਂਟ ਉਸ ਵੇਲੇ ਪੜ੍ਹੇ ਵੀ ਆ ਅਤੇ ਕੰਮ ਵੀ ਕੀਤਾ ਅਤੇ ਉਹ ਸਾਰੇ ਪਾਸ ਹੋਏ ਆ, ਅਤੇ ਇਸ ਕਰਕੇ ਦੋਗਲੀ ਨੀਤੀ ਆ।
ਨੌਜਵਾਨ ਸਪੋਰਟ ਨੈੱਟਵਰਕ ਦੇ ਬੁਲਾਰੇ ਬਿਕਰਮਜੀਤ ਕੁੱਲੇਵਾਲ ਮੁਤਾਬਿਕ ਵਿਦਿਆਰਥੀ ਆਪਣੀ ਪੜ੍ਹਾਈ ਦੀ ਜ਼ਿੰਮੇਵਾਰੀ ਖੁਦ ਚੁੱਕਣ ਲਈ ਤਿਆਰ ਹਨ। ਅਜਿਹੇ ਵਿੱਚ ਸਰਕਾਰ ਵੱਲੋਂ ਉਹਨਾਂ ਨੂੰ ਫੁੱਲ ਟਾਈਮ ਕੰਮ ਕਰਨ ਦੀ ਆਗਿਆ ਹੋਣੀ ਚਾਹੀਦੀ ਹੈ।
ਆਵਰਸ ਦੀ ਸਾਡੀ ਜਥੇਬੰਦੀ ਦੇ ਤਾਂ ਇਹ ਪੱਕਾ ਸਟੈ ਇਹ ਸਾਡਾ ਸਟੈਂਡ ਹੈਗਾ ਕਿ ਆਵਰਸ ਬਿੱਲ ਲਿਮਟ ਬਿਲਕੁਲ ਨਹੀਂ ਹੋਣੀ ਚਾਹੀਦੀ। ਜੇ ਬੰਦੇ ਨੇ ਪਰਮਿਟ ਲੈਣਾ ਹੈ ਤਾਂ ਉਹਨੂੰ ਪੜ੍ਹ ਕੇ ਪਾਸ ਹੋਣਾ ਪਊਗਾ। ਸੋ ਇਸ ਕਰਕੇ ਇਹ ਸਾਰੇ ਸਟੂਡੈਂਟ, ਇਹ ਸਾਡੀ ਡਿਮਾਂਡ ਹੈਗੀ ਸਰਕਾਰ ਵੱਲੋਂ ਕਿ ਕੀਤਾ ਜਾਣਾ ਚਾਹੀਦਾ ਆ। ਹੁਣ ਤਾਂ ਵੈਸੇ ਹੀ ਜਿਹੜਾ ਕੰਮ ਨਹੀਂ ਮਿਲ ਰਿਹਾ ਹੈਗਾ, ਬਹੁਤ ਸਾਰੇ ਮਤਲਬ ਲੋਕਾਂ ਨੂੰ ਰਿਸੈਸ਼ਨ ਚੱਲ ਰਿਹਾ, ਜੋਬਾਂ ਘੱਟ ਰਹੀਆਂ। ਜੇ ਕਿਸੇ ਨੂੰ ਜੋਬ ਇਸ ਕਰਕੇ ਨਹੀਂ ਮਿਲ ਸਕਦੀ, ਚਲੋ ਜੇ ਮਿਲ ਵੀ ਰਹੀ ਆ, ਅਗਲਾ ਕਹਿੰਦਾ ਕਿ ਮੈਨੂੰ ਤਾਂ ਬੰਦਾ ਫੁੱਲ ਟਾਈਮ ਚਾਹੀਦਾ, ਪਰ ਤੇਰੇ 'ਤੇ ਲਿਮੀਟੇਸ਼ਨ ਹੈਗੀ ਆ, ਇਸ ਕਰਕੇ ਮੈਂ ਤੈਨੂੰ ਜੋਬ ਨਹੀਂ ਦੇਣੀ, ਤਾਂ ਉਹ ਮਤਲਬ ਬੜਾ ਨੁਕਸਾਨਦਾਇਕ ਗੱਲ ਹੈਗੀ ਆ।
ਇਸ ਤੋਂ ਇਲਾਵਾ ਵਿਦਿਆਰਥੀਆਂ ਦੇ ਮੁੱਦਿਆਂ ਤੇ ਪੈਰਵੀ ਕਰਦੀ ਸੰਸਥਾ ਸੁਖਮਨੀ ਹੈਵਨ ਵੀ ਇਸ ਘੰਟਿਆਂ ਦੀ ਬੰਦਿਸ਼ ਨੂੰ ਜਾਇਜ਼ ਨਹੀਂ ਮੰਨਦੀ। ਸੰਸਥਾ ਦੇ ਡਾਇਰੈਕਟਰ ਪਵਨਜੀਤ ਕੌਰ ਗਰੇਵਾਲ ਮੁਤਾਬਿਕ ਆਰਥਿਕ ਮੰਦਹਾਲੀ ਨਾਲ ਜੂਝ ਰਹੇ ਵਿਦਿਆਰਥੀਆਂ ਨੂੰ ਰਾਹਤ ਦੇਣ ਲਈ ਨੀਤੀ ਵਿੱਚ ਤੁਰੰਤ ਵਿਆਪਕ ਸੁਧਾਰ ਕਰਨ ਦੀ ਲੋੜ ਹੈ।
You know ਇਹ ਸੈਮੀਨਾਰ ਜੇ ਕਰਕੇ ਉਹ ਵੀ ਚੱਲ ਜਾਂਦੀਆਂ ਹੈਗੀਆਂ ਨੇ। ਆਹ ਪੰਜਾਬੀ ਉੱਦਣ ਇਹ ਕਹਿੰਦੇ ਸੀ, ਬਟ ਇਹ ਵੀ ਓਵਰ ਕਰਾਊਡਡ ਹਾਊਸ ਹੈ। ਇਹ ਤਾਂ ਸਾਡੀਆਂ ਅੱਧੀਆਂ ਕੁੜੀਆਂ। ਇਹ ਫੁੱਲ ਟਾਈਮ ਬੱਚੇ ਮੈਨੇਜ ਕਰ ਸਕਦੇ ਆ ਜੀ ਈਜ਼ਲੀ। ਦੇਖੋ, ਚਾਲੀ ਘੰਟੇ ਕੰਮ ਕਰਨਾ ਹੈਗਾ, ਇਹਨਾਂ ਦੇ ਦੋ ਦਿਨ ਕਾਲਜ ਹੁੰਦੇ ਨੇ, ਹੈ ਨਾ, ਜਾਂ ਇਹਨਾਂ ਦੇ ਇੱਕ ਦਿਨ ਕਾਲਜ ਹੁੰਦਾ part time, they can manage very well. ਚਾਲੀ ਘੰਟੇ ਦੇਖੋ, ਆਪਾਂ ਦੇਖਿਆ ਨਾ, ਬੱਚਾ ਟੀਵੀ ਵੀ ਦੇਖਦਾ। ਇਹਨਾਂ ਨੂੰ ਸਭ ਤੋਂ ਜ਼ਿਆਦਾ ਸਟ੍ਰੈਸ ਲੈਵਲ ਇਹਨਾਂ ਦਾ ਹਾਈ ਹੈ because ਇਹਨਾਂ ਕੋਲੇ ਪੈਸੇ ਨਹੀਂ ਹੈਗੇ। ਸਾਡੇ ਕੋਲੇ ਵੀ ਨਾ, ਸਿਟੀਜ਼ਨਸ ਕੋਲੇ ਵੀ ਪੈਸੇ ਨਾ ਹੋਣ, ਸਾਡਾ ਵੀ ਸਟ੍ਰੈਸ ਲੈਵਲ ਹਾਈ ਹੈ, ਹੈ ਨਾ। ਤੇ ਇਹਨਾਂ ਨੇ, ਇਹ ਬੱਚੇ ਪੂਰਾ ਇਹਨਾਂ ਦੇ ਪੇਰੈਂਟਸ ਨੇ ਪਤਾ ਨਹੀਂ ਇੰਨਾ ਤੀਹ ਤੀਹ ਚਾਲੀ ਚਾਲੀ ਲੱਖ ਲਾ ਕੇ ਇਹਨਾਂ ਨੂੰ ਭੇਜਿਆ, ਉੱਥੋਂ ਵੀ ਇਹਨਾਂ ਨੇ ਕਰਜ਼ਾ ਚੱਕਿਆ ਹੋਇਆ ਹੈਗਾ। ਸੋ ਫੁੱਲ ਟਾਈਮ ਆਵਰਸ ਤਾਂ ਇਹਨਾਂ ਦੇ ਹੋਣੇ ਚਾਹੀਦੇ ਨੇ।
ਗਰੇਵਾਲ ਮੁਤਾਬਿਕ ਸੁਖਮਨੀ ਹੈਵਨ ਸੰਸਥਾ ਵਿਦਿਆਰਥੀਆਂ ਵਿੱਚ ਆਰਥਿਕ ਤੰਗੀ ਕਾਰਨ ਪੈਦਾ ਹੋ ਰਹੇ ਗੰਭੀਰ ਮਾਨਸਿਕ ਤਣਾਅ ਦੇ ਮਾਮਲਿਆਂ ਨਾਲ ਨਜਿੱਠ ਰਹੀ ਹੈ।
ਕਈ ਵਾਰੀ ਮੈਨੂੰ ਇਦਾਂ ਦੇ ਕਾਲਸ ਆਉਂਦੇ ਆ, ਮੈਂ ਕਾਰ 'ਚ ਸੌਂਦੀ ਹਾਂ, ਮੈਂ ਸੜਕ 'ਤੇ ਸੌਂਦੀ ਹਾਂ।
ਨੌਜਵਾਨ ਸਪੋਰਟ ਨੈੱਟਵਰਕ ਅਤੇ ਸੁਖਮਨੀ ਹੈਵਨ ਨੇ ਸਰਕਾਰ ਨੂੰ ਦਰਪੇਸ਼ ਚੁਣੌਤੀਆਂ ਬਾਰੇ ਫੌਰੀ ਕਦਮ ਚੁੱਕਣ ਦੀ ਅਪੀਲ ਕੀਤੀ ਹੈ, ਤਾਂ ਜੋ ਮਹਿੰਗਾਈ ਨਾਲ ਦੋ-ਦੋ ਹੱਥ ਕਰ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਰਾਹਤ ਮਿਲ ਸਕੇ। Sukhpal Singh Aulakh, Omni News, Brampton.